ਕਿਵੇਂ ਵੇਖਦੇ ਹੋ ਬੱਚਿਆਂ ਦੇ ਭਵਿੱਖ ਨੂੰ? ਆ ਬੱਚੇ ਛੋਟੇ ਛੋਟੇ ਸ਼ਹਿਰ ਦੇ ਵਿੱਚ ਔਰ ਅੱਡਿਆਂ ਦੇ ਵਿੱਚ ਅਕਸਰ ਹੀ ਮਜਬੂਰੀ ਦੇ ਮਾਰੇ ਰੋਟੀ ਨੂੰ ਦਰ-ਦਰ ਭਟਕਦੇ ਆ। ਔਰ ਸਾਡਾ ਦੇਸ਼ ਜਿਹੜਾ ਉਹ ਕਿੰਨਾ ਕੁ ਡਿਵੈਲਪ ਹੈ, ਕਿੰਨੀਆਂ ਕੁ ਸਰਕਾਰਾਂ ਸੋਚ ਰਹੀਆਂ ਨੇ ਇਹਨਾਂ ਬੱਚਿਆਂ ਵਾਸਤੇ ਜਾਂ ਸਾਡੇ ਦੇਸ਼ ਦੇ ਭਵਿੱਖ ਵਾਸਤੇ? ਇਹ ਬੱਚੇ ਸਾਡੇ ਦੇਸ਼ ਦਾ ਭਵਿੱਖ ਹੈ ਔਰ ਆਉਂਦੀਆਂ ਜਾਂਦੀਆਂ ਕਾਰਾਂ ਨੂੰ ਹੱਥ ਦੇਣਾ, ਕਿਤੇ ਨਾ ਕਿਤੇ ਇਹਨਾਂ ਦਾ ਵੀ ਮਨ ਕਰਦਾ ਹੋਵੇਗਾ ਕਿ ਅਸੀਂ ਸਕੂਲ ਜਾਈਏ, ਅਸੀਂ ਵੀ ਬੱਸਾਂ ਵਿੱਚ ਬਹਿ ਕੇ ਜਾਈਏ। ਬੱਸਾਂ ਵੱਲ ਝਾਕਦੇ ਆ ਔਰ ਦਿਲ ਤਾਂ ਕਰਦਾ ਹੈ, ਲੇਕਿਨ ਮਜਬੂਰੀ ਕੀ ਹੈ ਕਿ ਸਰਕਾਰਾਂ ਪ੍ਰੋਪਰ ਹਰ ਬੰਦੇ ਵੱਲ ਧਿਆਨ ਨਹੀਂ ਦਿੰਦੀਆਂ। ਸਰਕਾਰਾਂ ਦੇ ਸਿਰ ਤੇ ਲੋਕ ਨਹੀਂ ਵਸ ਰਹੇ, ਲੋਕ ਆਪਣੀ ਹੀ ਦੌੜ ਨਾਲ ਵਸ ਰਹੇ ਆ। ਔਰ ਇਹਨਾਂ ਬੱਚਿਆਂ ਦੇ ਵਿੱਚ ਇੱਕ ਤਰਫ ਜਿਹੜਾ ਵਾ ਉਹ ਮਨ ਦੇ ਉੱਤੇ ਬੜੀ ਬੁਝਨਤਾ ਜਿਹੜੀ ਆ ਉਹ ਦਿਖਾਈ ਜਾਂਦੀ ਆ ਕਿ ਬੱਚੇ ਬਸ ਇਹੀ ਵੇਖਦੇ ਰਹਿੰਦੇ ਆ ਕਿ ਅਸੀਂ ਕਦੋਂ ਆਪਣਾ ਭਵਿੱਖ ਜਿਹੜਾ ਉਹ ਬਣਾਉਣਾ ਹੈ, ਕਦੋਂ ਆਪਣਾ ਆਪ ਸੁਧਾਰਾਂਗੇ। ਔਰ ਇਹਨਾਂ ਬੱਚਿਆਂ ਦੀ ਮਜਬੂਰੀ ਕੀ ਆ ਕਿ ਸਵੇਰੇ ਰੋਟੀ ਵਾਸਤੇ ਹਰ ਇੱਕ ਅੱਡਿਆਂ ਉੱਤੇ, ਹਰ ਇੱਕ ਦੁਕਾਨਦਾਰੀਆਂ ਅੱਗੇ ਔਰ